ਅਸੀਂ ਅਕਸਰ ਦੇਖਿਆ ਕਿ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਸੜਕਾਂ ਦੇ ਉੱਪਰ ਨਾਜਾਇਜ਼ ਤੌਰ ਤੇ ਖੜੀਆਂ ਹੋਈਆਂ ਗੱਡੀਆਂ ਨੂੰ ਟੋਅ ਕਰ ਲਿਆ ਜਾਂਦਾ ਹੈ, ਜਿਹੜੀਆਂ ਕਿ ਰਾਹਗੀਰਾਂ ਦੇ ਰਾਹ ਦੇ ਵਿੱਚ ਰੋੜਾ ਬਣ ਰਹੀਆਂ ਹੁੰਦੀਆਂ ਹਨ। ਅਜਿਹੇ ਦੇ ਵਿੱਚ ਗਲਤ ਪਾਰਕਿੰਗ ਦੇ ਵਿੱਚ ਟੋਅ ਕੀਤੀ ਗਈ ਪੁਲਿਸ ਮੁਲਾਜ਼ਮ ਦੀ ਗੱਡੀ ਨੂੰ ਛੱਡਣ ਲੱਗੇ ਇੱਕ ਵੀਡੀਓ ਬਣ ਜਾਂਦੀ ਹੈ ਤੇ ਪੱਤਰਕਾਰ ਦੇ ਵੱਲੋਂ ਸਵਾਲ ਉਸ ਮੁਲਾਜ਼ਮ ਨੂੰ ਪੁੱਛਿਆ ਜਾਂਦਾ ਜਿਸ ਦੇ ਵੱਲੋਂ ਟੋਅ ਕੀਤੀ ਜਾ ਰਹੀ ਹੁੰਦੀ ਹੈ ਕਿ ਲੋਕਾਂ ਦੇ ਲਈ ਕਾਨੂੰਨ ਹੋਰ ਅਤੇ ਪੁਲਿਸ ਮੁਲਾਜ਼ਮਾਂ ਦੇ ਲਈ ਕਾਨੂੰਨ ਹੋਰ ਕਿਉਂ? ਤਾਂ ਇਸ ਗੱਲ ਦਾ ਜਵਾਬ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਦਰਅਸਲ ਲੁਧਿਆਣਾ ਕਚਹਿਰੀਆਂ ਕੰਪਲੈਕਸ ਦੇ ਵਿੱਚ ਪੁਲਿਸ ਮੁਲਾਜ਼ਮ ਦੇ ਵੱਲੋਂ ਗਲਤ ਪਾਰਕਿੰਗ ਦੇ ਵਿੱਚ ਖੜੀ ਪੁਲਿਸ ਮੁਲਾਜ਼ਮ ਦੀ ਗੱਡੀ ਟੋਅ ਕੀਤੀ ਗਈ ਅਤੇ ਪੁਲਿਸ ਮੁਲਾਜ਼ਮ ਗੱਡੀ ਛੁਡਵਾਉਣ ਵਾਸਤੇ ਪਹੁੰਚ ਗਿਆ ਤੇ ਗੱਡੀ ਛੱਡਣ ਸਮੇਂ ਉਸ ਦੀ ਪੱਤਰਕਾਰਾਂ ਦੇ ਵੱਲੋਂ ਵੀਡੀਓ ਬਣਾਈ ਗਈ ਅਤੇ ਜਦੋਂ ਪੁਲਿਸ ਮੁਲਾਜ਼ਮ ਨੂੰ ਗੱਡੀ ਛੱਡਣ ਦਾ ਕਾਰਨ ਪੁੱਛਿਆ ਗਿਆ ਤਾਂ ਉਸਨੇ ਕਿਹਾ ਕਿ ਸੀਨੀਅਰ ਅਧਿਕਾਰੀਆਂ ਨੇ ਕਿਹਾ ਹੈ। ਜਦੋਂ ਉਸ ਨੂੰ ਕਾਨੂੰਨ ਬਾਰੇ ਪੁੱਛਿਆ ਗਿਆ ਤਾਂ ਉਸਨੇ ਕਿਹਾ ਕਿ ਉਸ ਨੂੰ ਉੱਚ ਅਧਿਕਾਰੀਆਂ ਦੇ ਵੱਲੋਂ ਹਦਾਇਤ ਦਿੱਤੀ ਗਈ ਹੈ ਤੇ ਉਸਨੇ ਕਿਹਾ ਕਿ ਜ਼ਰੂਰ ਇਸ ਦਾ ਚਲਾਨ ਕੱਟਿਆ ਜਾਵੇਗਾ। ਪੁਲਿਸ ਮੁਲਾਜ਼ਮਾਂ ਦੇ ਸਬੰਧ ਦੇ ਵਿੱਚ ਕਾਨੂੰਨ ਦੇ ਫਰਕ ਬਾਰੇ ਪੁੱਛਿਆ ਤਾਂ ਪੁਲਿਸ ਮੁਲਾਜ਼ਮ ਗੱਡੀ ਨੂੰ ਟੋਅ ਕਰਕੇ ਲੈ ਗਿਆ। ਸਵਾਲ ਇਹ ਹੈ ਕਿ ਜੇਕਰ ਪੁਲਿਸ ਮੁਲਾਜ਼ਮ ਗਲਤੀ ਕਰਦੇ ਹਨ ਤਾਂ ਕੀ ਉਹਨਾਂ ਦੇ ਉੱਪਰ ਕਾਰਵਾਈ ਨਹੀਂ ਹੋਣੀ ਚਾਹੀਦੀ ਜਾਂ ਸਿਫਾਰਸ਼ ਦੇ ਆਧਾਰ ਤੇ ਉਹਨਾਂ ਨੂੰ ਛੱਡ ਦੇਣਾ ਚਾਹੀਦਾ? ਇੱਥੇ ਇੱਕ ਬਹੁਤ ਵੱਡਾ ਸਵਾਲ ਖੜਾ ਹੁੰਦਾ ਹੈ। ਆਮ ਲੋਕਾਂ ਦੇ ਲਈ ਅਤੇ ਪੁਲਿਸ ਮੁਲਾਜ਼ਮਾਂ ਦੇ ਲਈ ਵੱਖ-ਵੱਖ ਕਾਨੂੰਨ ਕਿਉਂ ਹਨ?
ਨਹੀਂ, ਫਿਰ ਇੱਥੇ ਕਿੱਦਾਂ ਛੱਡਤੀ ਗੱਡੀ? ਇੱਥੇ ਕਿੱਦਾਂ ਛੱਡਤੀ? ਲੋਕਾਂ ਦੀ ਛੱਡਦੇ ਹੋ ਲੋਕ?
ਨਹੀਂ, ਉਹ ਮੁਲਾਜ਼ਮ ਸੀਗਾ ਤਾਂ ਗੱਡੀ ਛੱਡੀ ਆ।
ਯਾਰ, ਲੋਕਾਂ ਦੀਆਂ ਛੱਡਦੇ ਹੋ ਗੱਡੀਆਂ?
ਕੋਈ ਉਹ ਨਹੀਂ ਗਾ ਜੀ।
ਲੋਕਾਂ ਦੀਆਂ ਛੱਡਦੇ ਹੋ ਗੱਡੀਆਂ ਇਦਾਂ?
ਹਾਂਜੀ ਹਾਂ ਸਰ।
ਕਿਹਦੀ ਛੱਡੇ ਕਿਆ ਦੱਸੋ ਮੈਨੂੰ, ਗਿਣਤੀ ਦੱਸੋ ਕਿਹਦੀ ਕਿਹਦੀ ਲੋਕਾਂ ਦੀ ਗੱਡੀ ਛੱਡੀ ਤੁਸੀਂ। ਲੋਕਾਂ ਨੂੰ ਤੁਸੀਂ ਖੱਜਲ ਕਰਦੇ ਹੋ, ਪੁਲਿਸ ਵਾਲਿਆਂ ਦੀ ਤੁਸੀਂ ਸੇਵਾ ਕਰਦੇ ਹੋ, ਹੈ? ਜਵਾਬ ਦਿਓ, ਕਿੰਨੀਆਂ ਗੱਡੀਆਂ ਲੋਕਾਂ ਦੀਆਂ ਛੱਡੀਆਂ ਰਸਤੇ ਦੇ ਵਿੱਚ? ਲੋਕੀ ਮਿੰਨਤਾਂ ਕਰਦੇ ਆ ਤੇ ਤੁਸੀਂ ਗੱਡੀਆਂ ਟੋਅ ਕਰ ਲੈਂਦੇ ਹੋ।
ਕਿਹਦੀ ਆ ਗੱਡੀ ਇਹ?
ਪਤਾ ਨਹੀਂ ਜੀ, ਬੰਦਾ ਮੌਕੇ ਤੇ ਆ ਗਿਆ ਜੀ।
ਨਹੀਂ, ਇਹ ਮੁਲਾਜ਼ਮ ਆ।
ਆ ਗਿਆ ਬੰਦਾ।
ਨਹੀਂ, ਮੁਲਾਜ਼ਮ ਹੈ, ਯੂਨੀਫਾਰਮ ਪਾਈ ਹੈ ਤਾਂ ਛੱਡਤੀ ਹੈ।
ਨੋ ਨੋ ਸਰ, ਕੋਈ ਐ
ਨਹੀਂ, ਨੋ ਪਾਰਕਿੰਗ ਤੇ ਲੱਗੀ ਸੀ ਗੱਡੀ ਇਹ।
ਚਲਾਨ ਕੱਟੇ ਜਾਊ ਕਿ ਨਹੀਂ ਕੱਟੇ?
ਚਲਾਨ ਕੱਟਿਆ ਜਾਊਗਾ ਜੀ।
ਨਹੀਂ, ਚਲਾਨ ਕੱਟਿਆ ਜਾਊਗਾ, ਮੰਨ ਗਏ ਤੁਹਾਡੀ ਗੱਲ।
ਟੋਅ ਕੀਤੀ ਜਾਊਗੀ ਨਾ।
ਪਰ ਟੋਅ ਕੀਤੀ ਕਿੱਦਾਂ ਛੱਡਤੀ ਇੱਥੇ?
ਸਰ, ਫਿਰ
ਫਿਰ ਉਹਨੂੰ ਅਹਿਸਾਸ ਕਿੱਦਾਂ ਹੋਊਗਾ ਬੰਦੇ ਨੂੰ? ਲੋਕਾਂ ਨੂੰ ਤੁਸੀਂ ਅਹਿਸਾਸ ਕਰਾਉਂਦੇ ਹੋ, ਮੁਲਾਜ਼ਮਾਂ ਨੂੰ ਕਿਉਂ ਨਹੀਂ ਕਰਾਉਂਦੇ? ਇਹ ਨਹੀਂ ਕਿੰਨੇ ਕਿਹਾ ਤੁਹਾਨੂੰ?
ਮੈਂ ਤਾਂ ਉਵੇਂ ਹੀ। ਉੱਥੇ ਇੰਚਾਰਜ ਸਾਹਿਬ ਨੇ।
ਕਿਹੜਾ ਇੰਚਾਰਜ ਹੈ?
ਅੰਦਰ ਖੜੇ ਨੇ।
ਨਹੀਂ, ਬਾਕੀ ਇੰਚਾਰਜ ਬਾਕੀਆਂ ਦੀਆਂ ਵੀ ਛੱਡੀਆਂ ਏਦਾਂ ਕਰਦੇ
ਕੀ ਨਾਮ ਹੈ ਉਹਨਾਂ ਦਾ? ਨਾਮ ਕੀ ਹੈ?
ਨਾ ਨਾ ਜੀ।
ਹੈ?
ਉੱਥੇ ਰੋਂਗ ਪਾਰਕਿੰਗ ਚਲਾਨ ਹੋਊਗਾ ਸਰ, ਫੇਰ ਹੀ ਕਰਾਂਗੇ।
ਉਹ ਭਾਈ ਸਾਹਿਬ, ਮੇਰੇ ਕਹਿਣ ਦਾ ਇਹ ਮਤਲਬ ਹੈ, ਤੁਸੀਂ ਲੋਕਾਂ ਨੂੰ ਵੀ ਇਦਾਂ ਗੱਡੀਆਂ ਛੱਡਦੇ ਹੋ ਕਿ ਨਹੀਂ ਛੱਡਦੇ ਹੋ? ਆਹ ਦੱਸੋ ਪਹਿਲੇ।
ਸਰ, ਛੱਡਦੇ ਆ ਜਦੋਂ ਬੰਦਾ।
ਕਿੰਨੀਆਂ ਗੱਡੀਆਂ ਛੱਡੀਆਂ?
ਮੈਂ ਤਾਂ ਨਵਾਂ ਆਇਆ, ਮੈਨੂੰ ਕੀ ਪਤਾ ਸੀ।
ਫਿਰ ਤੁਹਾਨੂੰ ਕਿੱਦਾਂ ਪਤਾ ਛੱਡਦੇ ਹੋ?
ਛੱਡਦੇ ਨੇ ਹੁਣ, ਉਹ ਤਾਂ ਦਫ਼ਤਰ ਗੱਲ ਕਰੋ ਤੁਸੀਂ।
ਦਫ਼ਤਰ ਕਿੰਨੇ ਹੁਕਮ ਹੋਇਆ?
ਜਿਵੇਂ ਹੁਕਮ ਹੋਇਆ ਮੈਂ ਤਾਂ ਉਵੇਂ ਹੀ ਕਰਨਾ।
ਮੇਰਾ ਵੀਰ, ਗੱਲ ਨਾਮ ਦੱਸ ਉਹਦਾ।
ਤੁਸੀਂ ਥੋੜੀ ਦੇਰ ਪਹਿਲਾਂ ਹੁਣੇ ਕਹਿ ਰਹੇ ਸੀ ਨਾ ਹੁਕਮ ਹੈਗਾ, ਅਸੀਂ ਗੱਡੀ ਛੱਡ ਸਕਦੇ ਹਾਂ। ਕਿਹੜਾ ਹੁਕਮ ਹੈ, ਮੈਨੂੰ ਦੱਸੋ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।